ਹਾਲ ਫਲੀਆ ਤੇ ਕਰਾ ਮੈਂ ਤੈਨੂੰ ਉਹ ਨਦੀ ਤੇ ਤਹਾਰਾ ਮੈਨੂੰ ਜਿੱਥੇ ਕੋਈ ਜਿੱਥੇ ਕੋਈ ਉਦੋਂ ਫੜ ਜਾ ਓਏ ਜਿੱਥੇ ਕੋਈ ਸੰਕਟ ਆਵੇ ਜਿੱਥੇ ਕੋਈ ਨਾ ਹੋਏ ਉਥੇ ਮੈਂ ਆਵਾਂ ਮਾਰੀ ਆ ਗਈ ਤੇ ਸਖਣੀ ਬੋਲੀ ਜੋ ਫੇਰ ਬੋਲੀ ਆਵੇ ਤੇ ਸੰਕਟ ਦੀ ਦੱਸ ਦੇ ਭਰੀ ਭਰੀ ਭੜੀ ਆਵੇ ਤੇ ਭਰੀ ਜਾਵੇ ਉਹ ਬੰਦੇ ਉਹ ਹੋ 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 ਬੜੀਆਂ ਹਨ ਉਹ ਮੈਨੂੰ ਦੇ ਕੇ ਇੰਚ ਮੈਂ ਛਕਾਉਂਦੀ ਮਾਰੀ ਦਾ ਨਿਕਲ ਨੋ ਝਰਮਾਉਂਦੀ ਹੈ ਟਿੰਟੀਆ ਦੇ ਆਏ ਡੀਸੀ ਅੜਵਾ ਦੇ ਲਾਂ ਦੇਖੋ ਦਿਆਂ ਭੁਲ ਨਾ ਹਿਲ ਦੇ ਬਿਲ ਉਦੇ ਟਣ ਨਣ ਨਣ ਆਈ ਫਿਰ ਦੇ ਬੱਲੋ ਦੇ ਪਰ ਬਿੱਲੀਆਂ ਆਖੀ ਆ ਬੋਲਦੀਆਂ ਬੱਲੋ ਦੇ ਨਈ ਲੀਆਂ ਆਖੀ ਆ ਬੋਲਦੀਆਂ ਓ ਕਿੱਥੇ ਹੋ ਜਹਾਨ ਤੋਂ ਆਈਆ ਓ ਦਉਛਨਤਾ ਮੈਂ ਕਿੱਥੇ ਹੋ ਜਹਾਨ ਤੋਂ ਆਈਆ ਓ ਦਉਛਨਤਾ ਇਹ ਦੁਹਾਈਆ ਹਿੰਜ ਲੱਗਦਾ ਜਾਨੀ ਮਿੱਤਰੋ ਰੱਬ ਨੇ ਬੇਲੇ ਬੈਠ ਬਣਾਈਆ ਕਹਿੰਦੇ ਨੇ ਆਂ ਛਾਂਦੀਆ ਪਰਿਆ ਓ ਨੂੰ ਟਕ ਟਕ ਡੋਨ ਸੀਆ بولنا حیل دے بילו دے ٹن نن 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 بولنا حیل دے بילו دے پال پیلیاں اخياب دیاں بولنا حیل دے بילו دے پیلیاں اخياب دیاں پیٹھ پھت کراں تیرے اتے نو دے ہوندی ہے اک کھلے دا تی نہیں پیٹھ پھت کراں او دے اک دی نہیں او دی کی کی اک تھوا دا کھت دی نہیں او پھردی ہے کوئی چنتن دی ਉਹ ਚਪੂ ਚਪਾ ਬਬਰਖਦੀ ਸੀ ਸਮਝੇ ਨਾ ਆਉਂਦੀਆਂ ਗੱਲਾਂ ਮਿੱਤਰੋ ਜੱਤੀ ਕੋਲ ਮਟੋਲਦੀਆਂ ਬੁੱਲ ਨਾ ਹਿੱਲ ਤੇ ਬਿੱਲੋ ਦੇ ਪੀਆ ਜੀ ਆ ਬੋਲ ਦਿਆ ਬੁੱਲ ਨਾ ਹਿੱਲ ਤੇ ਬਿੱਲੋ ਦੇ ਅਰਬ ਨੇ ਬੋਲੀ ਦੀ ਹਨ ਚਿਲੀਆਂ ਬਲੋਰੀ ਅੱਖਾਂ ਦੇ ਕੇ ਨਸ਼ਾ ਜੱਪ ਜੀ ਹੈ ਚੜ ਗਿਆ ਨੀ ਦੇ ਦੱਪਤਾ ਦੀ ਤੇ ਰੱਖੀ ਹੋ ਜਿਆ ਹੂਣਾ ਆ ਤੇ ਮੁਟਿਆਰ ਦੇ ਕਿਤੇ ਮਾਰਗੀ ਆਨੀ ਤੇ ਦੱਪਤਾ ਦੀ ਤੇ ਰੱਖੀ ਹੋ ਜਿਆ ਖੌਂਦਾ ਮੈਂ ਮੁਸਾ ਜੀ ਦੇ ਕਿਤੇ ਮਾਰਗੀ ਆਲੀ ਮਾਤਰ ਖੜੀ ਲਦਾ ਤੁਖਾ ਮਹਿਲ ਆਯਾ ਨੀ ਸਿਰੋਂ ਲੈ ਕੇ ਪੈਰ ਤੱਕ ਪਿੰਡਾ ਮੈਂ ਹਕਾਇਆ ਨੀ ਹੋਨੇ ਜਦੋਂ ਆਇਆ ਹੱਥ ਨਾਲ ਹੱਥ ਲਾਇਆ ਮੈਂ ਓਏ ਹਲੋ ਓਹੀ ਰੋ ਦੱਪਤਾ ਦੀ ਤੇ ਦੇਸੇ ਦੱਪਤਾ ਨੀ ਤੇ ਦੱਪਤਾ ਦੀ ਤੇ ਰੱਖੀ ਹੋ ਜਿਆ ਹੂਣਾ ਮੈਂ ਤਾਂ ਮੁਕੜਾ ਦੇਖ ਕੇ ਮਾਰਗੀ ਆਨੀ ਕੋਈ ਕੋਈ ਵੇੜਾ ਹੁੰਤਾ ਕਾ ਜੈ ਹਰ ਹੁੰਤਾ ਕੋਈ ਕੋਈ ਵੇੜਾ ਹੁੰਤਾ ਜਿੱਤ ਪਰਤਾ ਹੁੰਤਾ ਤੇਰੀਆਂ ਚਾਹਾਂ ਦੇ ਗੁਰਨਾ ਕੋਈ ਯਾਰ ਹਰ ਕਲਾਕ ਦੇ ਹਾਂ ਮੈਂ ਤਾਂ ਫੱਟ ਕੇ ਕਰਾਵਾਂ ਤੇ ਲੱਭ ਪਤਾ ਨਹੀਂ ਤੇਰੀ ਦਿਲ ਤਾਂ ਪਤਾ ਨਹੀਂ ਤੇਨ ਦਾ ਪਤਾ ਨਹੀਂ ਤੇਰਾ ਕਿਉ ਜੀਆ ਹੁਣ ਮੈਂ ਤਾਂ ਮੁਖੜਾ ਦੇਖ ਕੇ ਮਾਰ ਗਿਆ ਨਹੀਂ ਮੁਖ ਤੇ ਨਾ ਧੂੜ ਜਦੀ ਸੰਜਰੀ ਥੇਰਦਾ ਫਾਇਤ ਦਿੱਤ ਕੋਈ ਜਿੱਤ ਅਸ ਤੇਰੀ ਸੰਦੂਸ਼ਾ ਤੇ ਛੇੜਦਾ ਬੋਲ ਨਾ ਨੀ ਪਤਾ ਤੇ ਭਾਣ ਜੁੱਲ ਡੁੱਲਾ ਹੱਥੇ ਮੈਂ ਤਾਂ ਜੁੱਗੀ ਭਾਰ ਤੇਰੇ ਅੱਗੇ ਖੜ ਗਿਆ ਨਹੀਂ ਦਿਲ ਦਾ ਪਤਾ ਨਹੀਂ ਤੇਰੇ ਦਿਲ ਦਾ ਪਤਾ ਨਹੀਂ ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ ਨਹੀਂ ਮੈਂ ਤਾਂ ਮੁਖੜਾ ਦੇਖ ਕੇ ਇਹ ਬਿੰਦ ਰਖੀਆ ਦੀ ਇਹਦੇ ਚ ਰੂਹ ਆ ਜਾਂਦੀ ਹੈ ਲਓ ਜੀ ਆਂਦੀ ਸਾਰਿਆਂ ਨੂੰ ਢਿੱਲੇ ਤੇ ਨਾ ਪੁੱਲੀ ਆ ਕਾ ਨਾਲ ਗੰਦ ਕਰਗੀ ਅਈਆ ਜੀ ਆ ਹਾਂ ਢੀਏ ਬਾਜ਼ਾਰ ਤੱਕ ਪੜ ਗਈ ਰਾਤੀ ਹੱਤੀ ਬੱਤੀ ਤੇ ਝੀੜੀ ਕਹਾਣੀ ਹੱਤੀ ਭੁੱਤੀ ਉੱਤੇ ਝੀੜੀ ਕਹਾਣੀ ਮੀ ਲੋਕਾਂ ਦਾ ਨਹੀਂ ਦੁੱਧ ਵੀਗਦਾ ਤੇਰਾ ਵੀਗਦਾ ਜਏ ਕੋਈ ਰੇ ਪਾਣੀ ਲੋਕਾਂ ਦਾ ਨਹੀਂ ਦੁੱਧ ਵੀਗਦਾ ਪਿੱਛੇ ਤੋਂ ਵੀ ਤੋਂ ਜਿੱਦ ਤੋਂ ਤੇ ਤੋਂ ਵੱਧ ਕੇ ਸਨੱਖੀਆਂ ਫੇਰ ਨਾ ਮਲਾਵੇ ਕੋਈ ਉਹਨਾਂ ਨਾਲ ਅੱਖੀਆਂ ਅੱਗ ਲਾਉਂਦੀ ਫਿਰ ਤੇਰੀ ਨੀਚ ਪੰਨੀ ਮੀ ਲੋਕਾਂ ਦਾ ਨਹੀਂ ਦੁੱਧ ਵੀਗਦਾ ਤੇਰਾ ਨਾਮ ਕਿਦਾ ਚਾਏ ਕੁਲੇ ਪਾਣੀ ਦੁਕਾਨਾਂ ਦੀ ਦੁੱਧ ਵੀ ਕਦਾ ਇੱਕ ਨਹੀਂ ਹਜ਼ਾਰ ਕਹਿੰਦੇ ਦੁੱਧ ਤਾਂ ਆਦਿਆ ਦੁਨ ਦੇ ਪਾਬੰਦੇ ਦਾ ਇੱਕ ਬਾੜੀ ਪਾਲਿਆ 24 ਘਟੇ ਲੈ ਨਹੀਂ ਬੈਣੀ ਪਟਾਰਾਈ ਦੁਕਾਨਾਂ ਦੀ ਦੁੱਧ ਵੀ ਕਦਾ ਓ ਤੇਰਾ ਵੀ ਕਿਦਾ ਚਾਏ ਕੁਲੇ ਪਾਣੀ ਦੁਕਾਨਾਂ ਦੀ ਦੁੱਧ ਵੀ ਕਦਾ ਮੰਨ ਲੈ ਨਿਕਲ ਆਏ ਤੰਦੂ ਚ ਮੱਟੀ ਦਿਨ ਰਾਤ ਮਾਰਾ ਲੈ ਤੇਰੇ ਨਾਲ ਰੋਹੀ ਉੱਤਾ ساری ਉਮਰ ਪਰੂਗਾ ਤੇਰਾ ਪਾਣੀ ਦੁਕਾਨਾਂ ਦੀ ਦੁੱਧ ਵੀ ਕਦਾ ਤੇਰੇ ਨਾਲ ਵੀ ਕਦਾ ਚਾਹੀਏ ਪੂਰੇ ਪਾਣੀ ਲੋਕਾਂ ਨੂੰ ਆ ਜਾ ਇੱਕ ਵਾਰ ਸੁੰਦਰਮੁਦਰੀ ਇਹ ਵੀ ਗਾ ਸੁੰਦਰਮੁਦਰੀ ਇਹ ਅੱਛਾ ਜਦੋਂ ਇਹ ਸੁੰਦਰ ਆਪਾਂ ਸਾਰੇ ਐਸਐਚਓ 11 ਫੇਸ ਦਿਖਾਉਣਗੇ ਸਾਰਿਆਂ ਨੇ ਪਿੱਛੇ ਰਿਪੀਟ ਕਰਨਾ ਠੀਕ ਹੈ ਜੀ ਇਹਦੇ ਤੋਂ ਇਹ ਪਤਾ ਲੱਗਦਾ ਵੀ ਇਹ ਕਿੰਨੀ ਕਵਾਰਿਆਂ ਨੇ ਮੱਗੀ ਹੈ ਜਿਆ ਛੋਟੇ ਹੁੰਦੇ ਬੰਦੇ ਹੁੰਦੇ ਵੱਡੇ ਹੁੰਦੇ ਆਈ ਫਿਰ ਇਸ ਤੋਂ ਬਾਅਦ ਮੈਂ ਦੱਸੂਗਾ ਹਾਂ ਜਰਾ ਤੁਸੀਂ ਦੱਸੋ ਮੈਂ ਨਹੀਂ ਪਹਿਲਾਂ ਸੁੰਦਰਮੁਦਰੀ ਇਹ ਕਰਦੇ ਦੇਖੋ ਇੱਕ ਹੀ ਸ਼ਰਤ ਹੈ ਮੇਰੀ ਆਪਾਂ ਸੁੰਦਰ ਮੁੰਡੀਆਂ ਵੀ ਕਰਾਂਗੇ ਤੇ ਲੋੜੀ ਬਣਾਈ ਆ ਇਹਦਾ ਗੇੜਾ ਵੀ ਲਾਵਾਂਗੇ ਫਿਰ ਮੈਂ ਕਰਾਂਗਾ ਸੁੰਦਰ ਮੁੰਡੀਆਂ ਔਰ ਬੋਲਣਗੇ ਸਾਰੇ ਹਾਂ ਹਾਂ ਸਾਰੇ ਠੀਕ ਹੈ ਜੀ ਹੁਣ ਮੈਨੂੰ ਜਿੰਨੀ ਕੋ ਪੜ ਕੇ ਬੋਲਣੀ ਆ ਮੈਂ ਵੀ ਚਾਲੂ ਕਰ ਦਾਂਗੇ ਠੀਕ ਹੈ ਜੀ ਠੀਕ ਹੈ ਹਾਂ ਜੰਮੇ ਦੀ ਗੇੜਾ ਚਾਤੂ ਕਰੋ ਸੁੰਦਰ ਮੁੰਦਰੀਏ ਤੇਰਾ ਕੋਣ ਵਿਚਾਰਾ ਜੁੱਲਾ ਭੱਠੀ ਵਾਲਾ ਜੁਲੇ ਦੀ ਧੀ ਵੀ ਆਈ ਓਹ ਸ਼ੇਰ ਚੱਕਰ ਪਾਈ ਕੁੜੀ ਤੇ ਜੇਪੇ ਪਾਈ ਕੁੜੀ ਦਾ ਲਾਲ ਪਟਾਕਾ ਕੁੜੀ ਦਾ ਸਾਲੂ ਪਾਟਾ ਸਾਲੂ ਕੋਣ ਸਮੇਟੇ ਚਾਚੇ ਚੂਰੀ ਕੁੱਟੀ ਜ਼ਮੀਦਾਰਾਂ ਨੇ ਲੁੱਟੀ ਜ਼ਮੀਦਾਰ ਸਦਾਏ ਹੋਏ ਕਿੰਦੀ ਕੌਡੇ ਲਾਏ ਕਿੰ ਕੁ ਬੋਲਾ ਰਹਿ ਗਿਆ ਬਾਈ ਬਾਈ ਬੋਲਾ ਰਹਿ ਗਿਆ ਬਾਈ ਫੜ ਕੇ ਬੋਲਾ ਰਹਿ ਗਿਆ ਫਾਈ ਫੜ ਕੇ ਰਹਿ ਗਿਆ ਫਾਈ ਨੇ ਮਾਰੀ ਇੱਤੋ ਲੋੜੀ ਲੈ ਕੇ ਜਾਵਾਂਗੇ ਬੋਲੋ ਮੇਰੇ ਨਾਲ ਬੋਲੋ ਲੋੜੀ ਲੈ ਕੇ ਜਾਵਾਂਗੇ ਲੋੜੀ ਲੈ ਕੇ ਜਾਵਾਂਗੇ ਮੁਬਾਰਕਾਂ ਦੇ ਕੇ ਜਾਵਾਂਗੇ ਮੁਬਾਰਕਾਂ ਦੇ ਕੇ ਜਾਵਾਂਗੇ ਹੈਪੀ ਲੋੜੀ ਹੈਪੀ ਲੋੜੀ ਬਲਵ ਸਾਹਿਬ ਨੂੰ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਬਲਵ ਸਾਹਿਬ ਨੂੰ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਆਪ ਬੋਲੋ ਹੈਪੀ ਲੋੜੀ ਹੈਪੀ ਲੋੜੀ ਪੰਜਾਬ ਪੁਲਿਸ ਨੂੰ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਤੁਹਾਡੇ ਕੋਲੋਂ ਵੀ ਹੈਪੀ ਲੋੜੀ ਚਲੋ ਜੀ ਸਾਰਿਆਂ ਨੂੰ ਲੋੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਉਹ ਮਿੱਤਰਾਂ ਦੀ ਜੱਟਰੀ ਤੋਂ ਉੱਠੀ ਇਹ ਜੀ ਹੈ ਉਡਾਲੀਆਂ ਹਾਇ ਭੁੱਲ ਕੱਲ ਮੈਂ ਦਬਾਰਾ ਲੈ ਗਈਆਂ ਜਿੱਦਾਂ ਮਰੇਗੀ ਅੱਗ ਆਰੀਆਂ ਬੱਕੀਏ ਕਬੂਤਰੀਏ ਕਹਿੰਦੇ ਅਧਿਕਾਰ ਤੇ ਰਹਿ ਗਏ ਪਾਰ ਹੋ ਰੇ ਨਜ਼ਾਰਾ ਲੈ ਗਏ ਲੰਡਨ ਤੋਂ ਆਏ ਪਪਾਰੀ ਸੱਤ ਕਾਸਮੀਂ ਦੀ ਲਏ ਪਤਾ ਨਹੀਂ ਤੇਹ ਜਿ ਕਿ ਬਲੈਟ ਲਈ ਸਾਰੀਆਂ ਪੰਜਾਬ ਦੀ ਕੁੜੀਆਂ ਮਿੱਤਰਾਂ ਦੀ ਛੱਤਰੀ ਤੋੜ ਤੇ ਗਈ ਹੰ ਬਰਾਤ ਲਾਉਂਦੀ ਐ ਉਡਾਰੀਆਂ ਹਾਏ ਫੁੱਲ ਕਾਫਲੇ ਤੇ ਵਾੜਾ ਲੈ ਗਿਆ ਗੁੱਤ ਦਾ ਮਰੇਗੀ ਅੱਗ ਯਾਰੀਆਂ ਬੱਤੀ ਕਬੂਤਰੀ ਹੈ ਸਾਡੀ ਹਿੱਕ ਤੇ ਸਪਲਟਦੇ ਜਦ ਤੋੜਦੀ ਹਲਾਹਰਾ ਖਾ ਕੇ ਤੂੰ ਕਣਜੀ ਕਾਰੀ ਬਲ ਸਟੈਨ अॼु मिली कॾहिं न पुआ मित्र कचा अॼु भुल गई मित्रां दा अॼ भुल गई तूं सोरियां मितर मित्री तूं बरात ਬੋਲ ਰਿਹਾ ਹਾਂ ਤਾਂ ਸਭ ਨੂੰ ਸੁਣਨ ਲਈ ਨੋਟਸ ਪੰਜਵੇਂ 54 ਦੇ ਗਾਣੇ ਪਰ ਇਸ ਗਾਣੇ ਨੂੰ ਸਾਰੇ ਬਹੁਤ ਮੈਨੂੰ ਪਸੰਦ ਆਇਆ ਕਿਤੇ ਗਾਇਲ ਗਾਣੇ ਨੇ ਸਾਡੇ ਗੁਰੂ ਦੇ ਸੀ ਸਾਡੇ ਨੂੰ ਬਣਾਈ ਜਾਣੀ ਹੈ ਤੁਸੀਂ ਹੁਣ ਮੁੱਠ ਵੀ ਦਿਓ ਯਾਰ